ਪੰਚਾਇਤੀ ਦੁਕਾਨਾਂ ਦੇ ਅੱਗੇ ਨਲਕਾ ਚੋਰੀ ਕਰਨ ਵਾਲੇ ਚੋਰ ਨੂੰ ਥਾਣਾ ਸਾਦਿਕ ਦੀ ਪੁਲਿਸ ਨੇ ਕਾਬੂ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਥਾਣਾ ਸਾਦਿਕ ਦੇ ਮੁੱਖ ਐਸਐਚਓ ਮੈਡਮ ਜੋਗਿੰਦਰ ਕੌਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੁਖਬਰ ਦੀ ਇਤਲਾਹ ਦੇਣ ਤੇ ਏਐਸਆਈ ਨਛੱਤਰ ਸਿੰਘ ਆਪਣੀ ਟੀਮ ਨਾਲ ਪਹੁੰਚੇ ਅਤੇ ਉਹਨਾਂ ਨੇ ਉਸ ਚੋਰ ਨੂੰ ਰੰਗੇ ਹੱਥੀਂ ਕਾਬੂ ਕੀਤਾ ਗਿਆ। ਆਪਣੀ ਬਣਦੀ ਹੋਈ ਕਾਰਵਾਈ ਪੁਲਿਸ ਕਰ ਰਹੀ ਹੈ। ਕਿਸੇ ਵੀ ਨਸ਼ਾ ਤਸਕਰੀ ਅਤੇ ਸ਼ਰਾਰਤੀ ਅਨਸਰ ਨੂੰ ਬਖਸ਼ਿਆ ਨਹੀਂ ਜਾਊਗਾ। KSK News Channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਮੈਡਮ ਜੀ, ਇੱਕ ਚੋਰੀ ਦੇ ਸੰਬੰਧ ਵਿੱਚ ਚੋਰ ਫੜਿਆ ਜੀ, ਕੀ ਕਹੋਗੇ ਉਹਦੇ ਬਾਰੇ?
ਅ, ਇਹ ਕੱਲ੍ਹ ਐਸਆਈ ਨਛੱਤਰ ਸਿੰਘ ਜਿਹੜਾ ਅ, ਸੰਧੂਰਾ ਚੌਂਕ ਅ, ਸਾਦਿਕ ਦੇ ਵਿੱਚ ਮੌਜੂਦ ਸੀ, ਤਾਂ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀਗੀ ਅ, ਵੀ ਜਿਹੜਾ ਪੰਚਾਇਤੀ ਇਹ ਦੁਕਾਨਾਂ ਜਿਹੜੀ ਮਾਰਕੀਟ ਦੇ ਵਿੱਚ ਕੁਛ ਨਲਕੇ ਚੋਰੀ ਹੋਏ ਆ, ਤਾਂ ਉਸ ਦੇ ਸਬੰਧ ਵਿੱਚ ਇੱਕ ਮਨਜਿੰਦਰ ਸਿੰਘ ਉਰਫ ਕਾਕਾ ਸਨ of Jasvir Singh ਆ, ਫਿਰੋਜ਼ਪੁਰ ਰੋਡ ਸਾਦਿਕ ਦੇ, ਤੇ ਜਿਹੜੀ ਉਹਦੇ ਖਿਲਾਫ ਕਾਰਵਾਈ ਕੀਤੀ ਗਈ ਆ ਤੇ ਉਹ ਤੋਂ ਨਲਕੇ ਬਰਾਮਦ ਕੀਤੇ ਗਏ ਆ, ਇੱਕ ਛੋਟੀ ਮੋਟਰ ਪਾਣੀ ਵਾਲੀ ਬਰਾਮਦ ਕੀਤੀ ਗਈ ਆ ਤੇ ਕੁਝ ਐਂਗਲਸ ਬਰਾਮਦ ਕੀਤੇ ਗਏ ਜਿਹੜੇ ਉਹਨੇ ਚੋਰੀ ਕੀਤੇ ਸੀ।
ਕਿਸ ਵਿੱਚ ਇਸ ਦੇ ਵਿੱਚ ਬੰਦੇ ਕਿੰਨੇ ਇਨਵੋਲਵ ਹੈ ਜੀ? ਹੋਰ ਹੈਗੇ ਜੀ ਕੋਈ ਚੋਰ?
ਅ, ਬਸ ਇਹ ਅੱਗੇ ਤਫਤੀਸ਼ ਜਾਰੀ ਆ, ਹਾਂਜੀ।
ਜੋ ਅ, ਨਸ਼ਿਆਂ ਦੇ ਖਿਲਾਫ ਤੇ ਚੋਰੀ ਦੇ ਖਿਲਾਫ ਤੁਸੀਂ ਕਿਹੋ ਜਿਹਾ ਐਕਸ਼ਨ ਲੈ ਰਹੇ ਹੋ ਜੀ?
ਅ, ਜਿਹੜਾ ਮਾਨਯੋਗ ਐਸਐਸਪੀ ਸਾਹਿਬ ਅ, ਸ਼੍ਰੀਮਤੀ ਪ੍ਰਗਿਆ ਜੈਨ ਦੀ ਹੁਕਮਾਂ ਦੀ ਪਾਲਣਾ ਕਰਦੇ ਹੋਏ ਨਾ ਹੀ ਕਿਸੇ ਨੂੰ ਚੋਰ ਨੂੰ ਬਖਸ਼ਿਆ ਜਾਊਗਾ ਤੇ ਨਾ ਹੀ ਕਿਸੇ ਨਸ਼ਾ ਤਸਕਰ ਨੂੰ ਬਖਸ਼ਿਆ ਜਾਊਗਾ।